ਪਿੰਡ ਦੇਖਣ ਚ ਆਉਂਦੇ ਆ, ਉਹਨਾਂ ਪਿੰਡਾਂ ਦੀ ਨੁਹਾਰ ਬਦਲਤੀ ਸਰਪੰਚਾਂ ਨੇ। ਜਿਵੇਂ
ਆਪਦੀ ਸੋਚ ਦੇ ਨਾਲ, ਦਿਮਾਗ ਦੇ ਨਾਲ ਸੋਚ ਕੇ ਚੰਗਾ ਉਮੀਦਵਾਰ ਚੁਣਿਓ।
ਸਾਫ ਸੁਥਰਾ ਉਮੀਦਵਾਰ ਚੁਣ ਕੇ ਪਿੰਡ
ਪੈਸੇ ਵੰਡੇ ਜਾਂਦੇ ਨੇ, ਬੜਾ ਕੁਝ ਹੁੰਦਾ ਵੋਟਾਂ ਦੇ ਲਾਸਟ ਤੱਕ।
ਬਹੁਤ ਮਾੜੇ ਆ, ਪਾਣੀ ਦਾ ਨਿਕਾਸ ਦੇ ਵਿੱਚ ਬੜੀਆਂ ਲੜਾਈਆਂ ਹੁੰਦੀਆਂ, ਬੜਾ ਬੁਰਾ ਹਾਲ ਹੈ।
ਸਹੀ ਉਮੀਦਵਾਰ ਦੀ ਚੋਣ ਕਰਦੇ ਆ ਜਿਹੜਾ ਤੁਹਾਡੇ ਬੱਚੇ ਦੇ ਭਵਿੱਖ ਵਾਸਤੇ ਤੁਹਾਡੇ
ਆਪਸ ਵਿੱਚ ਭਾਈਚਾਰਾ ਬਣਾਉਣਾ ਚਾਹੀਦਾ। ਸਾਨੂੰ ਕਲੇਸ਼ ਇੱਕ ਦੂਜੇ ਦੇ ਘਰਾਂ 'ਚ ਹੀ ਕਈਆਂ 'ਚ ਕਲੇਸ਼ ਪੈ ਜਾਂਦੇ ਆ ਸਾਡੇ।
ਜੋ ਪਿੰਡ ਸਰਬਸੰਮਤੀ ਨਾਲ ਸਰਪੰਚ ਬਣਾਉਂਦਾ ਗਾ ਤਾਂ ਉਹਨਾਂ ਨੂੰ
ਜੀ ਜੀ ਲੱਗ ਚਲੋ ਨਾ ਵੀ ਦੇਣ, ਗਰਾਂਟਾਂ ਹੀ ਦੇ ਦੇਣ, ਬਹੁਤ ਆ ਨਗਰ ਨੂੰ
ਵੀ ਜਿਹੜਾ ਉਮੀਦਵਾਰ ਚੁਣਨਾ, ਉਹ ਤੁਸੀਂ ਉਮੀਦਵਾਰ ਦੇ ਗੁਣ ਦੇਖ ਕੇ ਚੁਣਨਾ, ਇਹ ਨਹੀਂ ਹੈਗਾ
ਨਹਿਰ ਦਾ ਪਾਣੀ ਕਿਸਾਨ ਦੇ ਖੇਤਾਂ ਤੱਕ ਪਹੁੰਚੇਗਾ।
ਹਰ ਪਿੰਡ ਦਾ। ਹਾਂ, ਉਹਨਾਂ
ਪੈਸੇ ਦੇ ਮਗਰ ਲੱਗ ਕੇ ਵੋਟ ਨਾ ਪਾਇਓ, ਕੰਮ ਦੇ।
ਉਮੀਦਵਾਰ ਚੁਣਨਾ ਤੁਸੀਂ ਉਹਦੇ ਗੁਣ ਦੇਖੋ ਪਹਿਲਾਂ ਵੀ ਉਹਦੇ 'ਚ ਕੀ ਗੁਣ ਨੇ, ਇਹ ਨਾ ਹੋਵੇ ਪਿੰਡ ਦੀ ਕਾਮਯਾਬੀ ਦੇ ਲਈ ਆਪਣਾ ਯੋਗਦਾਨ ਪਾਓ।
Janta di awaz ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਗਹਿਲਾਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਸਾਡੇ ਪਿੱਛੇ ਵੱਡੀ ਗਿਣਤੀ ਦੇ ਵਿੱਚ ਸਰਪੰਚ ਅਮਰਜੀਤ ਦੇ ਨਾਲ ਜਿਹੜਾ ਲੋਕਾਂ ਦਾ ਬਹੁਮਤ ਦਾ ਇਕੱਠ ਹੈ, ਤੁਸੀਂ ਆਪਣੇ ਅੱਖੀਂ ਦੇਖ ਸਕਦੇ ਹੋ। ਗੱਲਬਾਤ ਕਰਦੇ ਹਾਂ ਸਰਪੰਚ ਅਮਰਜੀਤ ਦੇ ਨਾਲ ਕਿ ਉਹਨਾਂ ਨੇ ਸਰਪੰਚੀ ਬਣਨ ਤੋਂ ਬਾਅਦ ਕਿਹੜੇ ਕਿਹੜੇ ਕੰਮਾਂ ਨੂੰ ਲੋਕਾਂ ਦੇ ਪੱਖ 'ਚ ਲੈ ਕੇ ਆਉਣਗੇ, ਉਹਨਾਂ ਦਾ ਸਰਪੰਚ ਬਣਨ ਤੋਂ ਬਾਅਦ ਕੀ ਕਹਿਣਾ। ਹਾਂਜੀ ਸਰਪੰਚ ਸਾਹਿਬ, ਤੁਹਾਡੇ ਪਿੱਛੇ ਬਹੁਮਤ ਦਾ ਇਕੱਠ ਦਿਖਾਈ ਦਿੰਦਾ ਔਰ ਯਕੀਨਾਂ ਦੀ ਇਹ ਵੀ ਯਕੀਨੀ ਕਹਿ ਸਕਦੇ ਕਿ ਤੁਹਾਡੀ ਜਿਹੜੀ ਸਰਪੰਚੀ ਆ ਉਹ ਤੈਅ ਆ।
ਸਤਿ ਸ਼੍ਰੀ ਅਕਾਲ।
ਸਰਪੰਚ ਬਣਨ ਤੋਂ ਬਾਅਦ ਤੁਸੀਂ ਮਤਲਬ ਕਿਹੜੇ ਕਿਹੜੇ ਕੰਮਾਂ ਨੂੰ ਲੋਕਾਂ ਦੇ ਧਿਆਨ 'ਚ ਲੈ ਕੇ ਆਓਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸਰਪੰਚੀ ਦੀ ਚੋਣ ਦਾ ਬਿਗਲ ਵੱਜਿਆ ਜੀ, ਅੱਜ ਮੇਰੇ ਸਾਥੀਆਂ ਨੇ ਉਹਦਾ ਮੈਨੂੰ ਬੜਾ ਭਰੋਸਾ ਦਿੱਤਾ ਕਿ ਅਸੀਂ ਬਹੁਮਤ ਦੇ ਨਾਲ ਤੁਹਾਡੇ ਨਾਲ ਹਾਂ ਔਰ ਤੁਹਾਨੂੰ ਸੇਵਾ ਦਾ ਮੌਕਾ ਵੀ ਦਿਆਂਗੇ, ਕਿਉਂਕਿ ਸੰਗਤ ਦਾ ਉਹ ਹੁੰਦਾ, ਇਹ ਕੋਈ ਉਹ ਤਾਂ ਹੁੰਦਾ ਨਹੀਂ ਮੇਰੇ ਇਕੱਲੇ ਦੇ ਨਾਲ। ਸੰਗਤ ਸੇਵਾ ਦੇਊਗੀ ਤਾਂ ਜੀ ਜਿਹੜੇ ਸਾਡਾ ਟਾਰਗੇਟ ਦੇ ਉੱਤੇ ਆ। ਪਹਿਲੇ ਨੰਬਰ 'ਤੇ ਅਸੀਂ ਚਾਹੁੰਦੇ ਹਾਂ ਵੀ ਪਿੰਡ ਦੇ ਵਿੱਚ ਸਾਡੇ ਗਲੀਆਂ ਨਾਲੀਆਂ ਦੇ ਵਿੱਚ ਛੱਪੜਾਂ ਦਾ ਬਹੁਤ ਬੁਰਾ ਹਾਲ ਆ। ਅਸੀਂ ਸੀਵਰੇਜ ਦੀ ਮੰਗ ਕਰਾਂਗੇ ਸਰਕਾਰ ਤੋਂ ਵੀ ਸਾਡੇ ਨਗਰ ਦੇ ਵਿੱਚ ਸੀਵਰੇਜ ਪੈ ਜੇ। ਤੁਸੀਂ ਦੇਖਿਆ ਹੋਣਾ ਸਾਡੇ ਹਾਲਾਤ ਬਹੁਤ ਮਾੜੇ ਆ, ਪਾਣੀ ਦਾ ਨਿਕਾਸ ਦੇ ਵਿੱਚ ਬੜੀਆਂ ਲੜਾਈਆਂ ਹੁੰਦੀਆਂ, ਬੜਾ ਬੁਰਾ ਹਾਲ ਹੈ। ਨੰਬਰ ਦੋ 'ਤੇ ਜੀ ਅਸੀਂ ਸਕੂਲ ਆਫ ਐਮੀਨੈਂਸ, ਜਿਹੜਾ ਪੰਜਾਬ ਸਰਕਾਰ ਦੀ ਬਹੁਤ ਵੱਡੀ ਦੇਣ ਆ ਪੰਜਾਬ ਨੂੰ, ਜਿਹਦੇ 'ਚ ਬੜੀਆਂ ਵੱਡੀਆਂ ਵੱਡੀਆਂ ਸਹੂਲਤਾਂ ਨੇ ਪ੍ਰਾਈਵੇਟ ਸਕੂਲਾਂ ਵਾਂਗ, ਬੱਚਿਆਂ ਨੂੰ ਬੈਠਣ ਲਈ, ਕੰਪਿਊਟਰੀਕਰਨ, ਗੱਡੀਆਂ, ਹਰ ਸਹੂਲਤ, ਬਿਲਡਿੰਗ ਬੜੀ ਸੋਹਣੀ ਆ।
ਅੱਛਾ ਸਰਪੰਚ ਸਾਹਿਬ, ਪਿੰਡ ਵਾਸੀ ਵੀ ਜਾਣਨਾ ਚਾਹਣਗੇ ਔਰ ਜਿਹੜੇ ਆਪਣੇ ਚੈਨਲ ਦੇ ਮਾਧਿਅਮ ਨਾਲ ਤੁਹਾਨੂੰ ਦੇਖ ਰਹੇ ਉਹ ਵੀ ਜਿਹਨੂੰ ਜਾਣਨਾ ਚਾਹਣਗੇ, ਸਰਕਾਰੀ ਸਕੂਲ ਤੇ ਐਮਐਨਐਸ ਦਾ ਕੀ ਫਰਕ ਹੋਊਗਾ ਇਸ 'ਚ?
ਉਹਦੇ 'ਚ ਜੀ ਬਹੁਤ ਵੱਡਾ ਅੰਤਰ ਹੈ। ਮੰਨ ਕੇ ਚੱਲੋ ਜੋ ਗਰਾਊਂਡ ਲੈ ਲਓ ਜਾਂ ਮਤਲਬ ਬੱਚਿਆਂ ਦੇ ਬੈਠਣ ਦਾ, ਖੇਡਣ ਦਾ, ਕੰਪਿਊਟਰੀਕਰਨ ਦਾ, ਕੋਈ ਐ ਮੰਨੋ ਵੀ ਚੀਜ਼ ਫਰਕ ਕੀ ਨਹੀਂ। ਪ੍ਰਾਈਵੇਟ ਸਕੂਲਾਂ ਨੂੰ ਟੱਕਰ ਦੇ ਰਹੇ ਨੇ ਜਿਹੜੇ ਉਹ ਜਿਹੜੇ ਜਿਵੇਂ ਟਰਾਂਸਪੋਰਟ ਬੱਚਿਆਂ ਨੂੰ ਆਪਾਂ ਗੱਡੀਆਂ ਲੱਗੀਆਂ ਪ੍ਰਾਈਵੇਟ ਸਕੂਲਾਂ ਦੇ ਵਿੱਚ, ਤਾਂ ਉਹ ਸਰਕਾਰ ਨੇ ਹਰ ਸਹੂਲਤ ਉਹਦੇ ਵਿੱਚ ਦਿੱਤੀ ਹੋਈ ਆ।
ਕਾਫੀ ਕੋਰਸਾਂ ਦਾ ਜ਼ਿਕਰ ਵੀ ਕੀਤਾ ਗਿਆ ਉਹਦੇ ਵਿੱਚ ਵੀ ਕੋਰਸ ਕਰਵਾਏ ਜਾਣਗੇ।
ਬਹੁਤ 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 ਵੱਡਾ ਜੀ, ਬਹੁਤ ਵੱਡਾ। ਤੁਸੀਂ ਸੁਣਿਆ ਹੋਣਾ ਸੀਐਮ ਸਾਹਿਬ ਦੀਆਂ ਆਪ ਹੀ ਉਹ ਤਾਂ ਖੁਦ ਇਸ ਗੱਲ ਨੂੰ ਉਹ ਕਰਦੇ ਨੇ। ਅਸੀਂ ਤਾਂ ਆਪ ਤਾਂਹੀਓ ਮੰਗ ਅਸੀਂ ਰੱਖੀ ਨਾ ਵੀ ਅਸੀਂ ਮੰਗ ਰੱਖ ਕੇ ਅਸੀਂ ਇਹ ਹੋ ਸਕਿਆ ਸਾਡੇ ਨਗਰ ਦੇ ਲਈ ਇੱਕ ਦੇਣ ਦੇਣ ਪੰਜਾਬ ਸਰਕਾਰ ਵੱਲੋਂ।
ਇਹ ਵੀ ਸੁਣਨ ਵਿੱਚ ਆਇਆ ਕਿ ਐਮਐਨਐਸ ਦੇ ਸਕੂਲ ਬਣ ਜਾ ਰਹੇ ਨੇ, ਉਹਨਾਂ ਵਿੱਚ ਜਿਵੇਂ ਅ, ਸਰਕਾਰੀ ਸਕੂਲਾਂ ਦੇ ਵਿੱਚੋਂ ਬੱਚਿਆਂ ਦੀ ਚੋਣ ਕਰਕੇ ਵਧੀਆ ਲੈਵਲ ਦੇ ਜਿਹੜੇ ਬੱਚੇ ਅੱਗੇ ਜਾ ਸਕਦੇ ਨੇ, ਉਹਨਾਂ ਨੂੰ ਪੰਜਾਬ ਸਰਕਾਰ ਦੁਆਰਾ ਬਹੁਤ ਵੱਡੀ ਮਦਦ ਕੀਤੀ ਜਾਵੇਗੀ।
ਜੀ ਬਿਲਕੁਲ ਜੀ, ਬਿਲਕੁਲ। ਸੀਐਮ ਖੁਦ ਕਹਿ ਰਹੇ ਨੇ ਨਾ, ਸੀਐਮ ਸਾਹਿਬ ਤਾਂ ਇਸ ਗੱਲ ਨੂੰ ਖੁਦ ਕਹਿੰਦੇ ਨੇ ਵੀ ਬੱਚੇ ਪੜ੍ਹ ਪੜ੍ਹ ਵੀ ਰਹੇ ਨੇ, ਵੀ ਕੋਈ ਸ਼ੱਕ ਨਹੀਂ, ਜਿਹੜੇ ਇਹਨਾਂ ਸਕੂਲਾਂ ਤੋਂ ਪੜ੍ਹ ਕੇ ਬੱਚੇ ਵੱਡੇ ਵੱਡੀਆਂ ਪਦਵੀਆਂ ਤੇ ਜਾਣਗੇ। ਸਰਕਾਰ ਵੀ ਫੁੱਲ ਸਾਥ ਕਰ ਰਹੀ ਹੈ ਉਹਨਾਂ ਦਾ, ਕਿਉਂਕਿ ਪ੍ਰਾਈਵੇਟ ਸਕੂਲਾਂ ਦੇ ਖਰਚੇ ਬਹੁਤ ਨੇ ਜੀ, ਇਹ ਸਕੂਲਾਂ ਦੇ ਖਰਚਾ ਕੋਈ ਨਹੀਂ ਹੈਗਾ ਬੱਚਿਆਂ ਦਾ, ਫ੍ਰੀ ਬੱਚਿਆਂ ਨੂੰ ਐਜੂਕੇਸ਼ਨ ਮਿਲਣੀ ਆ ਔਰ ਮਿਲਣੀ ਵੀ ਕਿੰਨੀ ਤਕੜੀ ਆ। ਪ੍ਰਾਈਵੇਟ ਸਕੂਲਾਂ ਦੇ ਵਿੱਚ ਖਰਚਾ ਨਹੀਂ ਦੇ ਸਕਦਾ ਕੋਈ ਬੰਦਾ।
ਇਸ ਤੋਂ ਇਲਾਵਾ ਤੁਹਾਡੇ ਪਿੰਡ ਪਿੰਡ ਪ੍ਰਤੀ ਹੋਰ ਕੀ ਸੋਚਿਆ ਜੀ, ਮਤਲਬ ਕਿੱਦਾਂ ਹੋਰ ਕੀ ਬਣਾਓਗੇ ਤੁਸੀਂ?
ਹੋਰ ਸਾਡੇ ਜੀ ਇੱਕ ਤਾਂ ਸਪੋਰਟਸ ਨਰਸਰੀ ਦਾ ਸਾਡਾ ਆਗਾਜ਼ ਆ, ਕੁਛ ਉਹਦੀ ਮਿਹਨਤੀ ਮੁੱਤੀ ਤਾਂ ਹੋ ਚੁੱਕੀ ਆ। ਅਸੀਂ ਕਹਿੰਦੇ ਹਾਂ ਬੱਚੇ ਜਿਹੜੇ ਨਸ਼ਿਆਂ 'ਚ ਪੈ ਰਹੇ ਨੇ, ਛੋਟੀ ਜੋ ਨੌਜਵਾਨੀ ਸਾਡੀ, ਜਿਵੇਂ ਤੁਸੀਂ ਦੇਖਿਆ ਪਹਿਲਾਂ ਕੱਪ, ਵਰਲਡ ਕੱਪ, ਫਲਾਣੇ ਕੱਪ, ਉਹਦੇ 'ਚ ਲੋਕ ਨਸ਼ਿਆਂ 'ਚ ਪੈ ਗਏ, ਟੀਕੇ ਲਾ ਕੇ ਨੌਜਵਾਨ ਖੇਡਦੇ ਆ। ਅੱਜ ਉਹਦਾ ਹਾਲਾਤ ਕੀ ਹੋ ਰਿਹਾ ਅਸੀਂ ਦੇਖ ਰਹੇ ਜੀ ਹੋਰਾਂ ਪਿੰਡਾਂ ਦੇ ਵਿੱਚ। ਅਸੀਂ ਕਹਿੰਦੇ ਵੀ ਨਸ਼ਿਆਂ ਦੇ ਤੋਂ ਰਹਿਤ ਕਰਦੇ ਪੰਜਾਬ ਸਰਕਾਰ ਦਾ ਉਪਰਾਲਾ ਵੀ ਜਿਹੜੇ ਬੱਚੇ ਛੋਟੇ ਨੇ, ਬੱਚੇ ਛੋਟੇ ਜਿਵੇਂ ਮੈਂ ਪਿੰਡਾਂ ਦੇ ਵਿੱਚ ਪੇਂਡੂ ਟੂਰਨਾਮੈਂਟ ਹੋਣ, ਬੱਚਿਆਂ ਨੂੰ ਸਕੂਲਾਂ ਦੇ ਵਿੱਚ ਟ੍ਰੇਨਿੰਗ ਦਿੱਤੀ ਜਾਵੇ, ਖਿਡਾਰ ਦਾ ਖੇਡਾਂ ਦਾ ਵੱਧ ਤੋਂ ਵੱਧ ਅਹਿਸਾਸ ਕੀਤਾ ਜਾਵੇ ਤਾਂ ਕਿ ਬੱਚੇ ਨਸ਼ੇ ਪੱਤੇ ਹੋ ਕੇ ਖੇਡਾਂ ਦੇ ਵੱਲ ਧਿਆਨ ਦੇਣ।
ਗੱਲ ਕਿਸਾਨਾਂ ਦੀ ਵੀ ਆਉਂਦੀ ਹੈ, ਜਿੱਥੇ ਕਿ ਕਿਸਾਨਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਸਰਕਾਰਾਂ ਆਈਆਂ, ਸਰਕਾਰਾਂ ਗਈਆਂ, ਹਨਾ, ਆਉਂਦੀਆਂ ਜਾਂਦੀਆਂ ਰਹੀਆਂ ਨੇਗੀਆਂ, ਪਰ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਉੱਥੇ ਹੀ ਰਹਿ ਜਾਂਦੇ ਆ। ਜਿਵੇਂ ਉਹਨਾਂ ਦੇ ਅ, ਪੱਕੇ ਖਾਲਾਂ ਦੀ ਗੱਲ ਕਰੀਏ ਟੁੱਟੇ ਪਏ ਹੁੰਦੇ ਨੇ, ਉਸ ਤਰ੍ਹਾਂ ਉੱਥੇ ਪਏ ਹੁੰਦੇ ਨੇਗੇ।
ਜੀ,
ਉਹਨਾਂ ਪ੍ਰਤੀ ਤੁਹਾਡਾ ਕੀ ਵਿਚਾਰ ਹੈ, ਕਿਸਾਨਾਂ ਬਾਰੇ ਕੀ ਆ?
ਉਹਦੇ 'ਚ ਐਂ ਆ ਜੀ, ਸਰਕਾਰ ਜਿਹੜੀ ਆਹ ਸਰਕਾਰ ਆ ਜਿਹੜਾ ਇਹਨੇ ਤਹੱਈਆ ਕੀਤਾ, ਤੁਸੀਂ ਦੇਖਿਆ ਹੋਣਾ ਸੀਐਮ ਸਾਹਿਬ ਖੁੱਲ੍ਹ ਕਹਿ ਰਹੇ ਨੇ ਕਿ ਜਿਹੜੇ ਖਾਲ ਆ, ਟੁੱਟੇ ਹੋਏ ਖਾਲ ਨੇ, ਉਹਨਾਂ ਦੇ ਪੈਪ ਪਾਏ ਜਾ ਅੰਡਰਗਰਾਊਂਡ ਪਾਣੀ ਖਾਲ, ਤਾਂ ਕਿ ਪਾਣੀ ਖਰਾਬ ਨਾ ਹੋਵੇ, ਜ਼ਿਮੀਂਦਾਰ ਦੇ ਖੇਤ ਤੱਕ ਵੀ ਪਹੁੰਚੇ, ਹਰ ਪਿੰਡ ਦਾ।
ਵੀ ਹਰ ਨਹਿਰ ਦਾ ਪਾਣੀ ਕਿਸਾਨ ਦੇ ਖੇਤਾਂ ਤੱਕ ਪਹੁੰਚੇਗਾ।
ਹਾਂ, ਉਹਨਾਂ ਦੀ ਸੋਚ ਆ ਵੀ ਪਾਣੀ ਥੱਲੇ ਜਾ ਰਿਹਾ, ਪੱਧਰ ਡੂੰਘਾ ਹੋ ਗਿਆ, ਕਿਉਂ ਨਾ ਨਹਿਰੀ ਪਾਣੀ ਵਰਤਿਆ ਜਾਵੇ, ਖੇਤੀ ਸਿੰਚਾਈ ਨੂੰ ਦਿੱਤਾ ਜਾਵੇ ਕਿਸਾਨ ਨੂੰ। ਬੜਾ ਉਪਰਾਲਾ ਤਕੜਾ ਕਰ ਰਹੀ ਹੈ ਸਰਕਾਰ, ਉਹ ਜਗ੍ਹਾ 'ਚ ਪਾਣੀ ਪਹੁੰਚਾਇਆ ਜਾ ਰਿਹਾ। ਇਹ ਲੋਕ ਕੀ ਕਰਦੇ ਨੇ ਵੀ ਢਾਈ ਸਾਲਾਂ 'ਚ, ਤੁਸੀਂ ਤੀਹ ਤੀਹ ਸਾਲਾਂ 'ਚ ਨਹੀਂ ਕੁਛ ਕੀਤਾ। ਸਰਕਾਰ ਨੂੰ ਟਾਈਮ ਲੱਗਦਾ ਜੀ, ਹੋਊਗਾ ਸਭ ਕੁਛ ਹੋਊਗਾ
ਹਾਂਜੀ, ਇੱਕ ਸੀਐਮ ਸਾਹਿਬ ਦਾ ਹੋਰ ਵੀ ਬੜਾ ਵੱਡਾ ਫੈਸਲਾ ਆਪਾਂ ਸਾਰਿਆਂ ਨੇ ਟੀਵੀਆਂ ਤੇ ਵੀ ਦੇਖਿਆ, ਖਬਰਾਂ 'ਚ ਦੇਖਿਆ ਨਾ, ਕਿ ਜੋ ਪਿੰਡ ਸਰਬਸੰਮਤੀ ਨਾਲ ਸਰਪੰਚ ਬਣਾਉਂਦਾ ਗਾ ਤਾਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੰਜ ਲੱਖ ਦੀ ਗ੍ਰਾਂਟ ਦਿੱਤੀ ਜਾਂਦੀ ਹੈ।
ਜੀ। ਜੀ ਜੀ
ਤਾਂ ਤੁਹਾਡਾ ਇਹਦੇ ਲਈ ਕੀ ਕਹਿਣਾ ਤੁਹਾਡੇ ਪਿੰਡ ਪ੍ਰਤੀ?
ਇਹ ਜੀ ਚਲੋ ਮੈਂ ਕਹਿਣਾ ਜੀ, ਮੈਂ ਤਾਂ ਪਹਿਲਾਂ ਵੀ ਦੇਖੋ ਸੇਵਾ ਦੇ ਚੁੱਕਾ ਨਗਰ ਨੂੰ, ਦਿੰਦਾ ਦੋਂਦਾ ਸਾਨੂੰ ਤਾਂ ਚੌਦਾਂ ਬਾਰਾਂ ਸੌ ਇੱਕ ਭੱਤਾ ਦਿੰਦੀ ਆ ਸਰਕਾਰ, ਉਹ ਕਿਸੇ ਨੇ ਨਹੀਂ ਦਿੱਤਾ। ਅਕਾਲੀ ਬਾਦਲ ਵੀ ਬੜਾ ਕਹਿੰਦਾ ਸੀ, ਕੈਪਟਨ ਕੇ ਵੀ ਕਹਿੰਦੇ ਰਹੇ, ਕਦੇ ਦੋ ਕੁ ਮਹੀਨੇ ਪਾ ਦਿੰਦਾ ਚੌਵੀ ਸੌ ਰੁਪਈਆ ਖਰਚਾ ਤਾਂ ਉਹਨੇ ਕੀ, ਉਹ ਤੁਹਾਨੂੰ ਵੀ ਪਤਾ ਹਾਲਾਤ ਕੀ ਨੇ। ਉਹ ਤਾਂ ਸਰਕਾਰ ਦੀਆਂ ਪਾਲਸੀਆਂ ਹੁੰਦੀਆਂ ਨੇ, ਕਹਿੰਦੇ ਤਾਂ ਹੈਗੇ ਨੇ ਵੀ ਦੇਣਗੇ ਪੰਜ ਲੱਖ, ਚਲੋ ਨਾ ਵੀ ਦੇਣ ਗਰਾਂਟਾਂ ਹੀ ਦੇ ਦੇਣ, ਬਹੁਤ ਆ। ਨਗਰ ਨੂੰ ਸਹਿਯੋਗ ਮਿਲ ਜੇ ਸਰਕਾਰ ਦਾ, ਜਿਵੇਂ ਸਰਕਾਰ ਕਹਿ ਰਹੀ ਹੈ, ਦੇ ਵੀ ਰਹੀ ਅੱਜ ਕੱਲ੍ਹ। ਹੁਣ ਮੂਹਰੇ ਵਾਅਦਾ ਕਰ ਰਿਹਾ ਉਹਦੇ ਕੈਪਟਨ ਆਪਣੇ ਸੀਐਮ ਸਾਹਿਬ ਤੋਂ, ਉਹਦਾ ਅਸਲ ਸਰਪੰਚ ਨੂੰ ਖਾਣ ਖੂਣ ਦਾ ਕੰਮ ਨਾ, ਵਿਕਾਸ ਵੱਲ ਮੈਂ ਵਾਧੂ ਫੰਡ ਦੇ ਦੂੰਗਾ, ਜਿੰਨੇ ਕਹੋ ਨਹੀਂ ਭੇਜ ਦੂੰ, ਪਰ ਸੁਖਬੀਰ ਨੂੰ ਟਰੱਕ ਨਹੀਂ ਭੇਜਦਾ, ਇੰਨਾ ਕੁ ਫਰਕ ਆ ਬਸ ਜੀ।
ਚਲੋ, ਅਸਾਂ ਸਾਡੇ ਚੈਨਲ ਦੇ ਮਾਧਿਅਮ ਨਾਲ ਤੁਹਾਨੂੰ ਪੂਰੀ ਦੁ- ਦੁਨੀਆ ਦੇਖ ਰਹੀ ਆ, ਕੀ ਸੰਦੇਸ਼ ਦੇਣਾ ਚਾਹੋਗੇ ਲਾਸਟ ਤੇ ਜੀ?
ਸੁਨੇਹਾ ਤਾਂ ਜੀ ਮੈਂ ਇਹੀ ਚਾਹੁੰਦਾ ਵੀ ਜਿਹੜੀਆਂ ਪੰਚਾਇਤੀ ਚੋਣਾਂ ਹੁੰਦੀਆਂ ਨਾ, ਇਹ ਰੀੜ੍ਹ ਦੀ ਹੱਡੀ ਨੇ ਦੇਸ਼ ਦੀ, ਇੱਥੋਂ ਸਾਰਾ ਢਾਂਚਾ ਜਿਹੜਾ ਸ਼ੁਰੂ ਹੁੰਦਾ। ਇੱਥੇ ਸਾਨੂੰ ਦੇਖ ਕੇ ਨੁਮਾਇੰਦਾ ਚੁਣਨਾ ਚਾਹੀਦਾ ਔਰ ਪਿਆਰ ਨਾਲ ਚੁਣਨਾ ਚਾਹੀਦਾ। ਸਾਡੇ ਅਸੀਂ ਆਪਸ ਵਿੱਚ ਭਾਈਚਾਰਾ ਬਣਾਉਣਾ ਚਾਹੀਦਾ। ਸਾਨੂੰ ਕਲੇਸ਼ ਇੱਕ ਦੂਜੇ ਦੇ ਘਰਾਂ 'ਚ ਹੀ ਕਈਆਂ 'ਚ ਕਲੇਸ਼ ਪੈ ਜਾਂਦੇ ਆ, ਸਾਡੇ ਚਾਚੇ ਤਾਇਆਂ ਦੇ, ਭਾਈਆਂ ਭਾਈਆਂ ਦੇ, ਉਹ ਚੀਜ਼ਾਂ ਤੋਂ ਬਚਣਾ ਚਾਹੀਦਾ। ਔਰ ਸਭ ਤੋਂ ਵੱਡੀ ਇਹ ਆ ਵੀ ਬੱਚਿਆਂ ਨੂੰ ਸਿਹਤ ਜਿਹੜੀ ਗਰਾਊਂਡਾਂ ਵੱਲ, ਖੇਡਾਂ ਵੱਲ ਉਤਸ਼ਾਹ ਹੋਣਾ ਚਾਹੀਦਾ, ਪੰਚਾਇਤਾਂ ਦਾ ਵੀ ਫਰਜ਼ ਬਣਦਾ। ਦੂਜਾ ਪੰਚਾਇਤਾਂ ਦਾ ਫਰਜ਼ ਆ ਵੀ ਨਸ਼ਿਆਂ ਦੇ ਜਿਹੜਾ ਸਿਸਟਮ ਜਿਹੜਾ ਅੱਜ ਕੱਲ੍ਹ ਹਾਲਾਤ ਮਾੜੇ ਹੋਏ ਆ, ਉਹਦੇ 'ਤੇ ਕਮੇਟੀਆਂ ਬਣਨ ਜਾਂ ਪੰਚਾਇਤ ਦਾ ਲੋਕ ਹੀ ਸਾਥ ਦੇ ਦੇਣ। ਕਈ ਲੋਕ ਕਮੇਟੀ ਵੀ ਡਰਦੇ ਆ ਕਿਉਂਕਿ ਜਿਹੜੇ ਨੌਜਵਾਨ ਨੇ ਉਹ ਕਮੇਟੀ ਵਾਲਿਆਂ ਨੂੰ ਕੋਈ ਕੁੱਟਮਾਰ ਕਰਦੇ ਆ। ਇਸ ਲਈ ਸਾਥ ਨਗਰ ਦਾ ਸਾਥ ਜ਼ਰੂਰੀ ਆ ਤਾਂ ਕਿ ਇਹ ਜਿਹੜੇ ਇਹ ਚੀਜ਼ਾਂ ਨੇ ਬੱਚਿਆਂ ਨੂੰ ਬਚਾਇਆ ਜਾ ਸਕੇ ਜੀ। ਦੂਜੀ ਹੁੰਦੀ ਆ ਤਕਨੀਕੀ ਆਪਣੀ ਪੜ੍ਹਾਈ ਚੰਗੀ, ਸਿੱਖਿਆ ਸਿੱਖਿਆ ਪੱਧਰ ਜਿਵੇਂ ਸਰਕਾਰ ਸਹਿਯੋਗ ਦਿੰਦੀ, ਅਸੀਂ ਵੀ ਸਹਿਯੋਗ ਦਈਏ, ਪਿੰਡ ਦੀ ਕਮੇਟੀ ਬਣਦੀ ਆ, ਉਹ ਵੀ ਧਿਆਨ ਰੱਖਣ ਬੱਚੇ ਕਿੱਧਰ ਨੂੰ ਜਾ ਰਹੇ, ਕੀ ਕਹਿ ਰਿਹਾ। ਸਕੂਲ ਦੇ ਵਿੱਚ ਆਪਾਂ ਜਾਈਏ, ਹਫ਼ਤੇ ਬਾਅਦ ਮੀਟਿੰਗ ਰੱਖੀਏ, ਮਹੀਨੇ ਬਾਅਦ ਮੀਟਿੰਗ ਰੱਖੀਏ, ਤਾਂ ਕਿ ਜੇ ਟੀਚਰ ਉਹ ਵੀ ਮਾੜਾ ਮੋਟਾ ਭੈ ਖਾਣ। ਵੈਸੇ ਤਾਂ ਹੁਣ ਫਰਕ ਬਹੁਤ ਆ ਸਰਕਾਰ ਦਾ ਜੀ, ਕੋਈ ਸ਼ੱਕ ਨਹੀਂ ਇਹ 'ਚ। ਹੁਣ ਸੜਕਾਂ ਬਦਲਾਅ ਵਾਧੂ ਆ, ਇਹ ਕੋਈ ਸ਼ੱਕ ਨਹੀਂ, ਸਰਕਾਰ ਸਹਿਯੋਗ ਦੇ ਰਹੀ, ਪਰੰਤੂ ਸਾਡਾ ਵੀ ਫਰਜ਼ ਬਣਦਾ।
ਸਰਪੰਚ ਸਾਹਿਬ, ਆਪਾਂ ਗੱਲ ਕਰੀਏ ਪਿਛਲੇ ਕੁਝ ਮਹੀਨਿਆਂ ਦੀ, ਪੰਜਾਬ ਸਰਕਾਰ ਦੁਆਰਾ ਬਰਨਾਲੇ ਜ਼ਿਲ੍ਹੇ ਦੇ ਵਿੱਚ, ਆਸ-ਪਾਸ ਦੇ ਜ਼ਿਲ੍ਹਿਆਂ ਦੇ ਵਿੱਚ ਸਰਕਾਰੀ ਸਕੂਲਾਂ 'ਚੋਂ ਪੜ੍ਹ ਕੇ ਕੁੜੀਆਂ ਜੱਜ ਬਣੀਆਂ ਨੇ, ਜਿੱਥੇ ਕਈਆਂ ਥਾਵਾਂ 'ਤੇ ਸਰਕਾਰੀ ਸਕੂਲਾਂ ਨੂੰ ਕਹਿ ਸਕਦੇ ਆਪਾਂ, ਉੱਥੇ ਕੁੜੀਆਂ ਪੜ੍ਹ ਲਿਖ ਕੇ ਜੱਜ ਬਣੀਆਂ ਨੇ, ਵੱਡੇ ਅਫਸਰ ਬਣੀਆਂ ਨੇ।
ਜੀ ਬਿਲਕੁਲ, ਬਰਨਾਲੇ ਦੇ ਹੈਗੇ ਜੀ ਜੀ,
ਔਰ ਨੇੜੇ ਦੇ ਕਿਤੇ ਵੀ ਆਪਾਂ ਦੇਖੀਏ ਜਾ ਕੇ ਐਸ ਐਸ ਪੀ ਦਫ਼ਤਰ ਦੇ ਥਾਂ 'ਤੇ ਵੀ ਜਾ ਕੇ ਕੁੜੀਆਂ ਨੇ ਐਸ ਐਸ ਪੀ ਦੇ ਦਰਜੇ ਹਾਸਲ ਕੀਤੇ ਆ, ਹੈ ਨਾ।
ਮੱਲਾਂ ਮਾਰੀ ਜੀ ਜੀ, ਬਿਲਕੁਲ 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 ਬਿਲਕੁਲ, ਕੋਈ ਸ਼ੱਕ ਨਹੀਂ।
ਇਹ ਬਹੁਤ ਵੱਡੀ ਪਦਵੀ ਹੈ ਪੰਜਾਬ ਸਰਕਾਰ ਦੀ।
ਗੱਲ ਉੱਥੇ ਹੀ ਆ ਗਈ ਨਾ, ਅਸੀਂ ਸਹਿਯੋਗ ਪਿੰਡਾਂ ਦਾ ਜ਼ਰੂਰੀ ਆ। ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਰੀੜ੍ਹ ਦੀ ਹੱਡੀ ਆ, ਪੰਚਾਇਤਾਂ ਸਹੀ ਚੁਣ ਲਈਏ ਤਾਂ ਸਰਕਾਰ ਨੂੰ ਸਹਿਯੋਗ ਮਿਲ ਜਾਂਦਾ। ਹੁਣ ਸਰਕਾਰ ਤਾਂ ਫੁੱਲ ਇਸ ਪਾਸੇ ਨੂੰ ਸੀਐਮ ਦਾ ਫੁੱਲ ਆਪਾਂ ਦੇਖਦੇ, ਜੇ ਕੋਈ ਬੱਚਾ ਇਸ ਤਰ੍ਹਾਂ ਕਿੰਨੇ ਕਿੰਨੇ ਰੁਪਈਏ ਦੇ ਰਿਹਾ, ਕਿੰਨੇ ਕਿੰਨੇ ਉਹਨੂੰ ਪਾਦੀਆਂ ਵੀ ਦਿੰਦਾ ਦਿੰਦਾ ਪਰ ਗ੍ਰੇਡ ਦੇ ਆ, ਅੱਗੇ ਵਾਲਾ ਕੰਮ ਨਹੀਂ ਸਿਫਾਰਸ਼ ਪਾਤੀ ਦੇ ਦਿਓ ਇਹਨੂੰ, ਨਹੀਂ। ਜਿਹੜਾ ਬੱਚਾ ਯੋਗ ਆ ਉਹਨੂੰ ਬਿਲਕੁਲ ਨੌਕਰੀ ਵੀ ਮਿਲਦੀ ਆ, ਸਰਕਾਰੀ ਨੌਕਰੀਆਂ ਦੇ ਰਹੇ ਨੇ। ਜੋ ਜਿਹੜੀ ਤੁਸੀਂ ਗੱਲ ਕਰੋ ਭਰਤੀਆਂ ਦੀਆਂ ਗੱਲਾਂ, ਉਹਦੇ ਬੜੀਆਂ ਛੋਟਾਂ ਪੰਜਾਬ ਸਰਕਾਰ ਵੱਲੋਂ ਵਾਧੂ ਹੋਰ ਕੀਤਾ ਜਾ ਰਿਹਾ।
ਸਾਡੇ ਨਾਲ ਹੋਰ ਵੀ ਬਹੁਤ ਸਾਰੇ ਸਾਡੇ ਸੱਜਣ ਮਿੱਤਰ ਮੌਜੂਦ ਨੇ ਜਿਹੜੇ ਸਰਪੰਚ ਦੀ ਸਪੋਰਟ ਦੇ ਵਿੱਚ ਖੜ੍ਹੇ ਨੇਗੇ, ਆਪਾਂ ਗੱਲਬਾਤ ਕਰਦੇ ਹਾਂ। ਹਾਂ ਸਰ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਪਿੰਡ ਜਿਹੜੀ ਇਹ ਸਰਪੰਚ ਦੀ ਚੋਣ ਹੋ ਰਹੀ ਆ, ਪਿੰਡ ਦੇ ਵਿੱਚ ਅਮਨ ਸ਼ਾਂਤੀ ਬਣੀ ਰਹੇ। ਅਸੀਂ ਅੱਜ ਸਮੂਹ ਨਗਰ ਨਿਵਾਸੀ ਇਕੱਠੇ ਹੋਏ ਹੈਗੇ ਅਮਰਜੀਤ ਧਾਲੀਵਾਲ ਜੀ ਦੇ ਹੱਕ ਦੇ ਵਿੱਚ, ਅਤੇ ਜੋ ਚੋਣਾਂ ਇਹਦੇ ਵਿੱਚ ਭਾਈਚਾਰਕ ਸਾਂਝ ਬਣੀ ਰਹੇ, ਅਮਨ ਸ਼ਾਂਤੀ ਨਾ ਹੋਵੇ। ਜੇ ਵੋਟ ਪਾਉਣੀ ਹੈ ਜਿਹਨੇ ਸਾਰਿਆਂ ਨੇ, ਉਹਨਾਂ ਦਾ ਅਧਿਕਾਰ ਆ, ਹੱਕ ਆ। ਕੋਈ ਵੋਟ ਕਿਸੇ ਦਾ ਮੂੰਹ ਦੇਖ ਕੇ ਜਾਂ ਪੈਸੇ ਦੇ ਮਗਰ ਲੱਗ ਕੇ ਵੋਟ ਨਾ ਪਾਇਓ। ਕੰਮ ਦੇਖੋ, ਕੰਮ ਹੋਏ ਦੇਖੋ ਅਤੇ ਕੰਮ ਅੱਗੇ ਆਉਣ ਵਾਲੇ ਭਵਿੱਖ ਦੇ ਵਿੱਚ ਆਪਦੀ ਸੋਚ ਦੇ ਨਾਲ, ਦਿਮਾਗ ਦੇ ਨਾਲ ਸੋਚ ਕੇ ਚੰਗਾ ਉਮੀਦਵਾਰ ਚੁਣਿਓ। ਇਹੀ ਕਹਿਣਾ ਚਾਹੁੰਦਾ। ਧੰਨਵਾਦ।
ਸਾਡੇ ਨਾਲ ਹੋਰ ਵੀ ਪਿੰਡ ਵਾਸੀ ਮੌਜੂਦ ਹੈ, ਉਹਨਾਂ ਦਾ ਵੀ ਪੱਖ ਲਵਾਂਗੇ ਕਿ ਉਹ ਅੱਜ ਉਹ ਅਮਰਜੀਤ ਪੱਖ ਦੇ ਵਿੱਚ ਖੜ੍ਹੇ ਨੇ, ਕਿ ਉਹਨਾਂ ਦਾ ਵੀ ਕੀ ਕਹਿਣਾ ਗਾ। ਹਾਂਜੀ,
ਹਾਂਜੀ, ਅਸੀਂ ਸਰਦਾਰ ਅਮਰਜੀਤ ਸਿੰਘ ਧਾਲੀਵਾਲ ਦੇ ਪੱਖ ਦੇ ਵਿੱਚ ਅੱਜ ਸਾਰਾ ਪਿੰਡ ਇਕੱਤਰ ਹੋਇਆ, ਜਿਨ੍ਹਾਂ ਨੂੰ ਸਰਪੰਚ ਦਾ ਉਮੀਦਵਾਰ ਥਾਪਿਆ ਗਿਆ। ਅਸੀਂ ਸਰਕਾਰ ਵੱਲੋਂ ਸਾਰੇ ਪਿੰਡ ਨੂੰ ਯਕੀਨ ਦਿਵਾਉਂਦੇ ਹਾਂ ਵੀ ਜੋ ਵੀ ਸਾਨੂੰ ਕੱਲ੍ਹ ਨੂੰ ਇਹ ਹੁਕਮ ਕਰਨਗੇ, ਅਸੀਂ ਸਰਕਾਰ ਵੱਲੋਂ ਪੂਰਾ ਕਰਾਂਗੇ। ਸਾਡਾ ਤਨ ਮਨ ਨਾਲ ਅਸੀਂ ਅੱਗੇ ਵੀ ਸਰਕਾਰ ਵੱਲੋਂ ਪੂਰਾ ਜ਼ੋਰ ਲਾਇਆ। ਚਲੋ ਕਈ ਕਾਰਨ ਉਹ ਸਾਤੋਂ ਨਹੀਂ ਸੰਯੋਗ ਲਿਆ ਉਹਨਾਂ ਨੇ, ਕੋਈ ਕਾਰਨ ਨਹੀਂ। ਅਸੀਂ ਹੁਣ ਵੀ ਭਰੋਸਾ ਦਿਵਾਉਂਦੇ ਹਾਂ ਸਾਰੇ ਸਾਰੀ ਸਰਕਾਰ ਵੱਲੋਂ ਵੀ ਜੋ ਵੀ ਸਰਕਾਰ ਵੱਲੋਂ ਸਾਨੂੰ ਮਦਦ ਆਊ, ਅਸੀਂ ਪਹਿਲ ਦੇ ਆਧਾਰ 'ਤੇ ਪਿੰਡ ਨੂੰ ਜ਼ੋਰ ਪਾ ਕੇ ਦਵਾਵਾਂਗੇ। ਅਤੇ ਸਾਰੇ ਨਗਰ ਵਾਸੀਆਂ ਨੂੰ ਮੈਂ ਅਪੀਲ ਕਰਦਾ, ਜਿਵੇਂ ਬਾਈ ਪੁਨੀਤ ਨੇ ਦੱਸਿਆ ਵੀ ਜਿਹੜਾ ਉਮੀਦਵਾਰ ਚੁਣਨਾ, ਉਹ ਤੁਸੀਂ ਉਮੀਦਵਾਰ ਦੇ ਗੁਣ ਦੇਖ ਕੇ ਚੁਣਨਾ। ਇਹ ਨਹੀਂ ਹੈਗਾ ਵੀ ਜਾਂ ਮੈਨੂੰ ਪੈਸੇ ਦੇ ਜ਼ੋਰ 'ਤੇ ਜਾਂ ਮੇਰੀ ਉਹਦੇ ਨਾਲ ਲਿਹਾਜ਼ ਆ ਜਾਂ ਇਉਂ ਆ, ਉਹ ਪੱਖਾਂ 'ਚ ਨਾ ਜਾਓ। ਅਤੇ ਇੱਕ ਵੱਡੀ ਗੱਲ ਇਹ ਵੀ ਪਿੰਡ ਦੇ ਵਿੱਚ ਅਮਨ ਸ਼ਾਂਤੀ ਬਣਾ ਕੇ ਰੱਖੋ। ਮੈਂ ਪਿੰਡ ਵਾਸੀਆਂ ਨੂੰ ਫੇਰ ਬੇਨਤੀ ਕਰਦਾ ਵੀ ਜਦੋਂ ਉਮੀਦਵਾਰ ਚੁਣਨਾ, ਤੁਸੀਂ ਉਹਦੇ ਗੁਣ ਦੇਖੋ ਪਹਿਲਾਂ ਵੀ ਉਹਦੇ 'ਚ ਕੀ ਗੁਣ ਨੇ। ਇਹ ਨਾ ਹੋਵੇ ਵੀ ਕੱਲ੍ਹ ਨੂੰ ਆਪਾਂ ਉਮੀਦਵਾਰ ਉਹ ਚੁਣ ਲਈਏ ਜਿਹੜਾ ਕਹੇ ਵੀ ਮੈਂ ਜਾਣ ਮੈਂ ਤਾਂ ਤਿਆਰ ਹਾਂ, ਗੱਡੀ ਲੈ ਕੇ ਆ ਤੂੰ। ਪਰ ਇਹ ਹੋਵੇ ਵੀ ਜਦੋਂ ਅਸੀਂ ਉਸ ਨੂੰ ਉਮੀਦਵਾਰ ਨੂੰ ਫੋਨ ਕਰਦੇ ਹਾਂ ਤਾਂ ਅੱਧੀ ਰਾਤ ਨੂੰ ਵੀ ਜੇ ਫੋਨ ਕਰਦੇ ਹਾਂ ਤਾਂ ਉਹ ਬ- ਗੱਡੀ ਬਕਾਇਦਾ ਲੈ ਕੇ ਸਾਡੇ ਬਾਹਰ 'ਚ ਖੜ੍ਹਾ ਹੋਵੇ। ਉਹੋ ਜਿਹਾ ਉਮੀਦਵਾਰ ਚੁਣੋ। ਉਹ ਉਮੀਦਵਾਰ ਨਾ ਚੁਣੋ ਜਿਹੜਾ ਤੁਹਾਨੂੰ ਕੱਲ੍ਹ ਨੂੰ ਕਹੇ ਚਲੋ ਜੀ ਮੇਰੀ ਗੱਲ ਹੋ ਗਈ, ਥਾਣੇ ਜਾਓ, ਅਤੇ ਉਹਦੇ ਨਾਲ ਮੇਰੀ ਮੁਨਸ਼ੀ ਨਾਲ ਗੱਲ ਹੋ ਗਈ, ਦੋ ਹਜ਼ਾਰ ਆਪਦੀ ਜੇਬ 'ਚ ਪਾਵੇ, ਦੋ ਹਜ਼ਾਰ ਮੁਨਸ਼ੀ ਨੂੰ ਦੇਵੇ, ਸੌਦੇ ਕਰਾਵੇ। ਉਹੋ ਜਿਹਾ ਉਮੀਦਵਾਰ ਨਾ ਚੁਣਿਓ। ਪਿੰਡ ਵਾਸੀਆਂ ਨੂੰ ਫੇਰ ਵੀ ਬੇਨਤੀ ਕਰਦੇ ਹਾਂ, ਵਧੀਆ ਸਾਫ਼ ਸੁਥਰਾ ਉਮੀਦਵਾਰ ਚੁਣ ਕੇ ਪਿੰਡ ਦੀ ਕਾਮਯਾਬੀ ਦੇ ਲਈ ਆਪਣਾ ਯੋਗਦਾਨ ਪਾਓ।
ਇਹ ਸੀਗੇ ਸਾਡੇ ਨਾਲ ਸਾਰੇ ਪਿੰਡ ਵਾਸੀ, ਜਿਨ੍ਹਾਂ ਨੇ ਅੱਜ ਸਰਪੰਚ ਅਮਰਜੀਤ ਦੀ ਮੌਜੂਦਗੀ ਦੇ ਵਿੱਚ ਉਹਨਾਂ ਦੀ ਅਗਵਾਈ ਕੀਤੀ ਆ।
ਧੰਨਵਾਦ।
ਇਹਨਾਂ ਦਾ ਇਹੀ ਕਹਿਣਾ ਕਿ ਪੈਸੇ ਵੰਡੇ ਜਾਂਦੇ ਨੇ, ਬੜਾ ਕੁਝ ਹੁੰਦਾ ਵੋਟਾਂ ਦੇ ਲਾਸਟ ਤੱਕ। ਸਹੀ ਉਮੀਦਵਾਰ ਦੀ ਚੋਣ ਕਰਦੇ ਆ ਜਿਹੜਾ ਤੁਹਾਡੇ ਬੱਚੇ ਦੇ ਭਵਿੱਖ ਵਾਸਤੇ, ਤੁਹਾਡੇ ਕੈਰੀਅਰ ਵਾਸਤੇ, ਪਿੰਡ ਦੀ। ਜਿਵੇਂ ਆਪਾਂ ਕਈ ਪਿੰਡ ਦੇਖਣ 'ਚ ਆਉਂਦੇ ਆ, ਉਹਨਾਂ ਪਿੰਡਾਂ ਦੀ ਨੁਹਾਰ ਬਦਲਤੀ ਸਰਪੰਚਾਂ ਨੇ। ਜਿਵੇਂ ਇਹਨਾਂ ਨੇ ਕਿਹਾ ਕਿ ਇੱਕ ਚੰਗੇ ਸਰਪੰਚ ਦੀ ਚੋਣ ਕਰਨੀ ਆ ਜਿਹੜਾ ਪਿੰਡ ਦੇ ਲਈ ਚੜ੍ਹ ਵੱਧ ਕੇ ਅੱਗੇ ਆਵੇ, ਜਿਵੇਂ ਤੁਹਾਨੂੰ ਇਹਨਾਂ ਸਾਰਿਆਂ ਨਾਲ ਮਿਲਾਇਆ। ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਖਬਰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।